ਹਾਂਜੀ, ਸਾਰੇ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਖੜੇ ਅਸੀਂ ਪਿੰਡ ਮਾਲਣ ਦੇ ਵਿੱਚ, ਹਲਕਾ ਡੇਰਾ ਬੱਸੀ, ਜ਼ਿਲ੍ਹਾ ਮੋਹਾਲੀ। ਤੇ ਅੱਜ ਇੱਥੇ ਵੀ ਸਾਡੇ ਹਲਕੇ ਦੇ ਵਿੱਚ ਇੱਕ ਕੇਸ ਆਇਆ ਸਾਡੇ ਕੋਲ ਮਾਲਣ ਦੇ ਵਿੱਚ ਕਿ ਗੁਰੂ ਰਵਿਦਾਸ ਮਹਾਰਾਜ ਦਾ ਮੰਦਿਰ ਹੈ। ਪੰਚਾਇਤ ਨੇ ਇੱਕ ਟੁੱਚਾ ਜਿਹਾ ਕਾਗਜ਼ ਬਣਾ ਕੇ ਦੇ ਰੱਖਿਆ ਇਹਨਾਂ ਨੂੰ ਕਿ ਤੁਸੀਂ ਇਹ ਜਗ੍ਹਾ ਲੈ ਲਓ, ਇਹਦੇ ਵਿੱਚ ਬਣਾ ਲਓ। ਸਾਥੀਆਂ ਨੇ ਆਪਣੀ ਮਿਹਨਤ ਨਾਲ ਇਹ ਕਾਲਮ ਖੜੇ ਕਰੇ ਆ ਤੇ ਇਹ ਕਾਲਮ ਖੜੇ ਕਰਨ ਤੋਂ ਬਾਅਦ ਇਹਨਾਂ ਕੋਲ ਥੋੜੀ ਆਬਾਦੀ ਘੱਟ ਹੋਣ ਕਰਕੇ, ਗਰੀਬੀ ਘੱਟ ਮਤਲਬ ਕਿ ਹੋਣ ਕਰਕੇ ਇਹਨਾਂ ਸਾਥੀਆਂ ਕੋਲ ਜ਼ਿਆਦਾ ਹਿੰਮਤ ਨਾ ਹੋਈ। ਇਹਨਾਂ ਨੇ ਚਾਦਰਾਂ ਪਾ ਕੇ ਗੁਰੂ ਸਾਹਿਬ ਦਾ ਇਹ ਭਵਨ ਬਣਾਉਣ ਦੀ ਥੋੜੀ ਜਿਹੀ ਕੋਸ਼ਿਸ਼ ਕਰੀ ਆ। ਆਹ ਕੰਮ ਦਿਖਾ ਦਿਓ, ਚੱਲ ਚੱਲ ਰਿਹਾ, ਇੱਟਾਂ ਦਿਖਾ ਦਿਓ ਤੇ ਸੀਮਿੰਟ ਦਿਖਾ ਦਿਓ। ਤੇ ਇਹਨਾਂ ਨਾਲ ਸਾਥੀਆਂ ਨਾਲ ਹੋ ਕੀ ਰਿਹਾ ਕਿ ਪਿੰਡ ਦੇ ਆਪਸੀ ਧੜੇ ਧੜੇਬੰਦੀ ਕਰਕੇ ਜੋ ਸਾਡੇ ਗਰੀਬ ਸਮਾਜ ਦੇ ਲੋਕ ਹੈ, ਰਵਿਦਾਸੀਆ ਭਾਈਚਾਰੇ ਨਾਲ ਸੰਬੰਧਿਤ ਹੈ, ਇਹਨਾਂ ਨੂੰ ਟਾਰਗੇਟ ਕਰਕੇ ਸਾਡੇ ਗੁਰੂ ਸਾਹਿਬ ਦਾ ਜੋ ਭਵਨ ਹੈ, ਜੋ ਮੰਦਿਰ ਹੈ, ਉਸ ਨੂੰ ਟਾਰਗੇਟ ਕਰਿਆ ਜਾ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਪਿੰਡ ਦੇ ਕੁਝ ਲੋਕ ਸਾਡੇ ਨਾਲ ਇੱਥੇ ਮੌਜੂਦ ਆ, ਮੌਜੂਦਾ ਪੰਚ ਵੀ ਨਾਲ ਨੇ, ਸਾਡੀ ਬਹੁਜਨ ਸਮਾਜ ਪਾਰਟੀ ਟੀਮ ਵੀ ਨਾਲ ਹੈ। ਅਸੀਂ ਪ੍ਰਸ਼ਾਸਨ ਨੂੰ ਇੰਨੀ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਅਸੀਂ ਦਸ ਦਿਨ ਦਾ ਟਾਈਮ ਸਮਾਂ ਦੇ ਰਹੇ ਹਾਂ। ਇਸ ਮੈਟਰ ਨੂੰ ਜੋ ਵੀ ਇੱਥੇ ਭੰਬਲ ਭੂਸਾ ਪਿਆ ਹੋਇਆ, ਉਹਨੂੰ ਸਾਰਾ ਸੌਰਟ ਆਊਟ ਕਰਕੇ ਜੋ ਸਾਡੇ ਬੰਦਿਆਂ ਤੇ ਨਜਾਇਜ਼ ਪਰਚੇ ਪਾਉਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ, ਉਹਨੂੰ ਸਾਰੇ ਰੱਦ ਕਰਕੇ ਜਿੰਨੀ ਗੁਰੂ ਸਾਹਿਬ ਵਾਸਤੇ ਇੱਥੇ ਜਿੰਨੀ ਲੋਕਾਂ ਦੀ ਡਿਮਾਂਡ ਹੈ, ਇਹਨਾਂ ਨੂੰ ਤਿੰਨ ਵਿੱਘੇ ਕਹਿ ਕੇ ਜ਼ਮੀਨ ਜਿਹੜੀ ਦਿੱਤੀ ਗਈ ਸੀ, ਉਹ ਤਿੰਨ ਵਿੱਘੇ ਜ਼ਮੀਨ ਜਿਹੜੀ ਇਹਨਾਂ ਦੀ ਪੂਰੀ ਕਰਕੇ ਇਹਨਾਂ ਨੂੰ ਇੱਕ ਗ੍ਰਾਂਟ ਇਸ਼ੂ ਕੀਤੀ ਜਾਵੇ ਤਾਂ ਜੋ ਇਹ ਆਪਣਾ ਗੁਰੂ ਘਰ ਇੱਥੇ ਬਣਾ ਸਕਣ। ਤੇ ਜੋ ਸਾਡੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਿਆ ਜਾ ਰਿਹਾ ਸਰਕਾਰ ਵੱਲੋਂ, ਸਰਕਾਰ ਨੂੰ ਬੇਨਤੀ ਆ ਵੀ ਉਹ ਮੱਲੇ ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰ ਦੇ। ਤੇ ਜੇਕਰ ਰੋਕ ਲੈ ਮਾੜਾ ਜਿਹਾ, ਇਸ ਨੂੰ ਬੇਨਤੀ ਕਰਦੇ ਹਾਂ ਕਿ ਜੋ ਸਾਡੇ ਲੋਕਾਂ ਨਾਲ ਖੇਲ ਖੇਲਿਆ ਜਾ ਰਿਹਾ, ਉਹ ਖੇਲ ਆਪਣਾ ਬੰਦ ਕਰਕੇ, ਰਾਜਨੀਤੀ ਗੰਦੀ ਰਾਜਨੀਤੀ ਬੰਦ ਕਰਕੇ ਇਹਨਾਂ ਲੋਕਾਂ ਨੂੰ ਗੁਰੂ ਸਾਹਿਬ ਦਾ ਇੱਥੇ ਚੰਗੀ ਤਰ੍ਹਾਂ ਸਤਿਕਾਰ ਨਾਲ ਇੱਥੇ ਜੋ ਵੀ ਬਾਣੀ ਦਾ ਪ੍ਰਚਾਰ ਕਰਨ, ਇਹਨਾਂ ਨੂੰ ਕਰਨ ਦੇਣ। ਜੇਕਰ ਸਰਕਾਰ ਨੇ ਸਾਡੀ ਇਸ ਗੱਲ ਇਸ ਸਾਡੀ ਬੇਨਤੀ ਨੂੰ ਅਣਸੁਣਾ ਕਰਿਆ ਤਾਂ ਇਸ ਲੜਾਈ ਨੂੰ ਅਸੀਂ ਪੰਜਾਬ ਤੱਕ ਨਹੀਂ, ਫਿਰ ਦਿੱਲੀ ਤੱਕ ਲੈ ਕੇ ਜਾਵਾਂਗੇ। ਸਰਕਾਰ ਨੂੰ ਸਿਰਫ ਦਸ ਦਿਨ ਦੀ ਅਸੀਂ ਬੇਨਤੀ ਕਰ ਰਹੇ ਹਾਂ, ਦਸ ਦਿਨਾਂ ਵਿੱਚ ਇਹ ਸਾਰਾ ਮੈਟਰ ਹੱਲ ਕਰਕੇ ਇਹਨਾਂ ਲੋਕਾਂ ਨੂੰ ਇਹ ਜਿਹੜਾ ਸਥਾਨ ਹੈ, ਇਹ ਚੰਗੀ ਤਰੀਕੇ ਨਾਲ ਦਿੱਤਾ ਜਾਵੇ। ਤੇ ਸਾਰੀ ਪਿੰਡ ਦੇ ਲੋਕ ਇੱਥੇ ਇਕੱਠੇ ਖੜੇ ਆ, ਇਹਨਾਂ ਵਿੱਚ ਅਸੀਂ ਬੇਨਤੀ ਕਰ ਰਹੇ ਹਾਂ, ਜੇਕਰ ਸਰਕਾਰ ਮੰਨ ਲਓ ਸਾਨੂੰ ਇਸ ਗੱਲ ਨੂੰ ਅਣਸੁਣਾ ਕਰਦੀ ਆ, ਤਾਂ ਸਾਨੂੰ ਜਿਹੜਾ ਸਖਤ ਐਕਸ਼ਨ ਜਿਹੜਾ ਅੱਗੇ ਲੈਣਾ ਹੋਵੇਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਚੈੱਕ ਕਰ ਲੈ ਇੱਕ ਵਾਰੀ ਬੰਦ ਕਰ।